ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Amritsar ਵਿੱਚ ਭਾਰੀ ਮੀਂਹ ਕਾਰਨ ਅਜਨਾਲਾ ਖੇਤਰ ਦੇ ਪਾਣੀ ਦਾ ਪੱਧਰ ਵੱਧ ਗਿਆ ਤੇ ਰਾਵੀ ਦਰਿਆ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ, ਜਿਸ ਕਾਰਨ ਪ੍ਰਸ਼ਾਸਨ ਨੇ ਆਮ ਲੋਕਾਂ ਨੂੰ ਦਰਿਆ ਦੇ ਨੇੜੇ ਨਾ ਆਉਣ ਦੀ ਅਪੀਲ ਕੀਤੀ। ਰਾਵੀ ਦੇ ਪਾਣੀ ਦਾ ਪੱਧਰ ਦੇ ਉੱਚੇ ਹੋਣ ਦੇ ਖਤਰੇ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਦੌਰਾ ਕੀਤਾ। ਇਸ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਅਜਨਾਲਾ ਵਿੱਚ ਰਾਵੀ ਦਰਿਆ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਬਹੁਤ ਅੰਦਰ ਆ ਗਿਆ ਹੈ। ਉਹ BSF ਚੌਂਕੀ ਗਏ ਅਤੇ ਜਵਾਨਾਂ ਦਾ ਹਾਲਚਾਲ ਪੁੱਛਿਆ ਤੇ ਕਿਸੇ ਨੇ ਲੋੜ ਪੈਣ ਤੇ ਉਹਨਾਂ ਦੀ ਮਦਦ ਕਰਨ ਦਾ ਦਾਅਵਾ ਵੀ ਕੀਤਾ। ਉਹਨਾਂ ਨੇ ਕਿਹਾ ਕਿ ਇੱਥੇ ਕਲਾਮਪੁਰ ਇਲਾਕੇ ਵਿੱਚ ਚੰਡੀਗੜ੍ਹ ਚੌਂਕੀ ਬਣਾਈ ਗਈ ਹੈ, ਜਿੱਥੇ ਪਿਛਲੀ ਵਾਰ ਪਾਣੀ ਆਇਆ ਸੀ ਅਤੇ ਚੌਂਕੀ ਵਹਿ ਗਈ ਸੀ। ਇਸ ਵਾਰ ਉਹਨਾਂ ਨੂੰ ਉਹਨਾਂ ਦੀ ਹਾਲਤ ਬਾਰੇ ਵੀ ਪਤਾ ਲੱਗਾ। ਉਹਨਾਂ ਨੇ ਕਿਹਾ ਕਿ ਪਾਣੀ ਕਾਰਨ ਅਜੇ ਤੱਕ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ। ਸਾਰੇ ਸਰਕਾਰੀ ਅਧਿਕਾਰੀ ਅਤੇ ਡਾਕਟਰ ਉਹਨਾਂ ਦੇ ਨਾਲ ਹਨ, ਜਿੱਥੇ ਵੀ ਲੋੜ ਪਈ ਉਹਨਾਂ ਨੂੰ ਤੁਰੰਤ ਉੱਥੇ ਪਹੁੰਚਾਉਣਗੇ। ਅਜਨਾਲਾ ਵਿੱਚ ਰਾਵੀ ਦਰਿਆ ਦਾ ਪਾਣੀ ਸਰਹੱਦੀ ਇਲਾਕਿਆਂ ਦੇ ਖੇਤਾਂ ਵਿੱਚ ਦਾਖਲ ਹੋਣਾ ਸ਼ੁਰੂ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਰੇ ਪ੍ਰਬੰਧ ਪਹਿਲਾਂ ਹੀ ਕਰ ਲਏ ਗਏ ਹਨ ਤਾਂ ਜੋ ਕਿਸੇ ਨੂੰ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਅਤੇ ਵਿਸ਼ੇਸ਼ ਗਿਰਦਾਵਰੀ ਦੇ ਆਦੇਸ਼ ਵੀ ਦਿੱਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਕੱਲ ਰਾਵੀ ਦਰਿਆ ਦੇ ਪਾਣੀ ਦਾ ਪੱਧਰ 1.50 ਲੱਖ ਕਿਊਸਿਕ ਸੀ ਅਤੇ ਅੱਜ ਹਰਿਆਣਾ ਸਾਗਰ ਡੈਮ ਤੋਂ ਪਾਣੀ ਛੱਡਣ ਤੋਂ ਬਾਅਦ ਇਹ 2.35 ਲੱਖ ਕਿਊਸਿਕ ਹੋ ਗਿਆ ਹੈ। ਇਸ ਦੇ ਨਾਲ ਹੀ ਇਹ ਸਾਰੀ ਜਾਣਕਾਰੀ ਮਿਲ ਰਹੀ ਹੈ ਕਿ ਲਗਭਗ 50,000 ਕਿਊਸਿਕ ਹੋਰ ਪਾਣੀ ਛੱਡਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਅਜਨਾਲਾ, ਰਾਮਦਾਸ ਅਤੇ ਅੰਮ੍ਰਿਤਸਰ ਵਿੱਚ ਲੋਕਾਂ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਇਸ ਸਮੇਂ ਉਹ ਘੋਨੇਵਾਲ ਪੁਲ ਤੇ ਖੜੇ ਹਨ ਅਤੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਕਿਸਾਨ ਵੀ ਪਾਣੀ ਦੇ ਨੇੜੇ ਨਾ ਜਾਣ। ਕਈ ਵਾਰ ਕਿਸਾਨ ਕਿਸ਼ਤੀ ਲੈ ਕੇ ਪਾਣੀ ਵਿੱਚ ਦਾਖਲ ਹੁੰਦੇ ਹਨ, ਪਰ ਨਾ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਸਮੇਂ ਪੂਰੀ ਤਰ੍ਹਾਂ ਅਲਰਟ ਜਾਰੀ ਹੈ, ਇਸ ਲਈ ਰਾਵੀ ਦਰਿਆ ਤੋਂ ਦੂਰ ਰਹੋ। ਦਰਿਆਵਾਂ ਦੇ ਪਾਣੀ ਦੇ ਪੱਧਰ ਵਿੱਚ ਵਾਧੇ ਦੇ ਨਾਲ-ਨਾਲ ਮੌਸਮ ਵਿਭਾਗ ਅੱਜ ਭਾਰੀ ਮੀਂਹ ਦੀ ਭਵਿੱਖਬਾਣੀ ਕਰ ਰਿਹਾ ਹੈ ਤੇ ਲਗਾਤਾਰ ਅਲਰਟ ਆ ਰਹੇ ਹਨ।
ਰਾਵੀ ਦਰਿਆ ਦੇ ਇਸ ਵੇਲੇ ਅਸੀਂ ਸਾਡੇ ਨਾ ਕਮਾਲਪੁਰ ਦੇ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ BSF ਦੀ। ਪਿਛਲੀ ਵਾਰ ਜਦੋਂ ਪਾਣੀ ਆਇਆ ਸੀ 23 ਦੇ ਵਿੱਚ ਤੇ ਸਾਡੀਆਂ BSF ਦੀਆਂ ਕਈ ਚੌਂਕੀਆਂ ਜਿਹੜੀਆਂ ਰੁੜ ਗਈਆਂ ਸੀਗੀਆਂ। ਇਹ ਵੀ BSF ਦੀ ਚੌਂਕੀ ਆ, ਉਹ ਦੇਖਣ ਆਏ ਸੀ। ਕਾਫੀ ਪਾਣੀ ਵੱਧ ਗਿਆ ਇੱਥੇ। ਪਿਛਲੇ ਵੀਕ ਆਏ ਸੀ ਤੇ ਪਾਣੀ ਬਹੁਤ ਪਿੱਛੇ ਸੀਗਾ, ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ। ਸੋ ਖਤਰਾ ਇੱਥੇ ਮਤਲਬ, ਪਰ ਚੌਕਸ ਆ BSF ਵੀ, ਸਾਡਾ ਡਿਪਾਰਟਮੈਂਟ ਵੀ ਸਾਰਾ ਕਾਫੀ ਖਿਆਲ ਜਿਹੜਾ ਰੱਖ ਰਿਹਾ, ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ। ਬਾਕੀ ਉਹ ਦਹਿਸ਼ਤ ਵਾਲਾ ਤਾਂ ਨਹੀਂ ਮਾਹੌਲ, ਪਰ ਚਿੰਤਾ ਵਾਲਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ।
ਰਾਵੀ ਦਰਿਆ 'ਚ ਕਿੰਨਾ ਪਾਣੀ ਆ ਰਿਹਾ ਹੁਣ ਤਾਂ? ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ?
ਨਹੀਂ, ਪਾਣੀ ਆਊਗਾ ਸ਼ਾਮ ਨੂੰ, ਸ਼ਾਇਦ ਥੋੜਾ ਹੋਰ ਵੱਧ ਆਵੇ, ਪਰ ਇਸ ਵੇਲੇ 2,35,000 ਕਿਊਸਕ ਜਿਹੜਾ ਆ ਰਿਹਾ।
ਕਿਵੇਂ ਦੇ ਪ੍ਰਬੰਧ ਕੀਤੇ ਗਏ ਜੇ ਕੋਈ ਹੜ੍ਹ ਵਰਗੀ
ਨਹੀਂ, ਪ੍ਰਬੰਧ ਤੇ ਸਾਰੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ, ਪ੍ਰਬੰਧਾਂ ਦੀ ਕੋਈ ਗੱਲ ਨਹੀਂ, ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਆ, ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ।
ਆਪਣੇ ਹਿਸਾਬ ਨਾਲ ਨੁਕਸਾਨ ਕਰ ਦਿੰਦੀ ਹੈ, ਪਰ ਸਰਕਾਰ ਨੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ।
ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਇਕੱਲੇ ਉੱਜ ਦਰਿਆ 'ਚੋਂ ਪਾਣੀ ਛੱਡਿਆ ਗਿਆ ਸੀ, ਇਸ ਵਾਰ ਰਣਜੀਤ ਸਾਗਰ ਡੈਮ 'ਚੋਂ ਵੀ ਪਾਣੀ ਛੱਡਿਆ ਜਾ
ਇਹੀ ਸਾਡੇ ਲਈ ਖਤਰੇ ਵਾਲੀ ਗੱਲ ਹੈ ਵੀ ਡੈਮ 'ਚ ਵੀ ਪਾਣੀ ਵਧਿਆ ਤੇ ਉੱਥੋਂ ਵੀ ਪਾਣੀ ਛੱਡਿਆ ਗਿਆ।
ਕਿਉਂਕਿ 1 ਫੁੱਟ ਨੀਵਾਂ, 1 ਮੀਟਰ ਸੌਰੀ ਨੀਵਾਂ ਆ, ਅੱਜ ਉਹ ਜਾਣਕਾਰੀਆਂ ਆ ਰਹੀਆਂ ਜੀ।
ਹਾਂਜੀ, ਮਤਲਬ ਉੱਥੇ ਵੀ ਖਤਰਨਾਕ ਕੰਮ ਹੈ ਤੇ ਇੱਥੇ ਵੀ ਖਤਰਨਾਕ ਕੰਮ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਆਮ ਲੋਕਾਂ ਨੂੰ ਅਪੀਲ ਹੈ ਕਿ ਪਾਣੀ ਦੇ ਲਾਗੇ ਨਾ ਹੋ ਜਾ, ਦਰਿਆ ਦੇ ਲਾਗੇ ਨਹੀਂ ਹੋਣਾ ਬਸ। ਹੁਣ ਮਤਲਬ ਜਿਹੜਾ ਪਾਣੀ ਵੱਧ ਗਿਆ ਬਹੁਤ, ਉਹਦੇ ਦੇ ਨਾਲ ਲੱਗਣਾ ਜਿਹੜਾ ਖਤਰਨਾਕ ਕੰਮ ਹੈ। ਇੱਦਾਂ ਅੱਗੇ ਮਤਲਬ ਜਿਹੜੀਆਂ BSF ਦੀਆਂ ਚੌਂਕੀਆਂ ਅੱਗੇ ਰੁੜ ਗਈਆਂ ਇੱਦਾਂ ਹੀ।